6 11 ਨੂੰ ਫਟੇ ਤੋਂ ਰਿਪੋਰਟ ਮੰਗੀ ਗਈ ਆ ਅਮਰਿੰਦਰ ਸਿੰਘ ਰਾਜਪੁਰੇ ਜੀ ਜੀ ਤਿੰਨ ਤਰੀਕ ਨੂੰ ਲਾਈ ਸੀ ਸਿਰ 4 ਤਰੀਕ ਨੂੰ ਅਫੀਅਰ ਦਫਤਰ ਸੀ ਸ ਤੇ 3 ਤਰੀਕ ਨੂੰ ਪੁਲਿਸ ਰਿਪੋਰਟ ਸੀ ਤੇ ਉਸ ਤੋਂ ਬਾਅਦ 4 ਤਰੀਕ ਨੂੰ ਐਸਡੀਏ ਲਿਖਲ ਦੀ ਰਾਈਲੈਂਡ ਤੋਂ ਬਾਅਦ ਸਭਲ ਉਹ ਸਾਈਬਰ ਇਪ੍ਰੋਸੀਜਨ ਦੇ ਕੋਲ ਭੱਜ ਕੇ 4 ਤਰੀਕ ਨੂੰ ਅੱਜ ਤਰੀਕ ਹੋ ਗਈ 10 ਸਰ ਜੀ ਤੁਸੀਂ ਪੰਜਾਂ ਦੇ ਵਿੱਚ ਵਿਚਾਲੇ ਕਿਆ ਕੀਤਾ ਉਹ ਰਿਪੋਰਟ ਚਾਹੀਦੀ ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉੱਥੇ ਫੋੜੇ ਕੋ ਹੈ ਨਹੀਂ ਸੀ ਫਿਰ ਪਰਚਾ ਦਰਜ ਕੀਤਾ ਤੇ ਸਰਕਮ ਦੇਖਾਈ ਸੀ ਵੀਡੀਓ ਫਾਈਲ ਵੀ ਇਹਨਾਂ ਨੂੰ ਲੱਗਦਾ ਸਰ ਡਾਊਨਲੋਡ ਕਿਵੇਂ ਹੋਸ਼ ਹੂੰ ਹੈ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਮਨੀ ਹੈ ਸਰ ਉਹਦੀ ਰੇਟ ਨੂੰ ਜਾਣਨ ਵਾਸਤੇ ਸਰ ਲਿਖੀ ਜੀ ਇਹ ਸਤ ਅਜੀ ਹੋਰ ਤੇ ਟੈਕਨੀਕਲ ਵੀ ਹੋਣਾ ਇਹਦੇ ਵਿੱਚ ਸਾਰਾ ਇਹ ਬੈਟ ਵੀ ਦਾ ਸਰਟੀਫਿਕੇਟ ਵੀ ਲਾਣਾ ਹੈ ਕਿ ਟੈਕਨੀਕਲ ਸਰ ਤੋਂ ਵੀ ਹੋਊਗਾ ਛੇੜਖਾਨੀ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਾ ਹੀ ਆ ਰੱਬ ਨੇ ਹਟ ਤਾਂ ਨਹੀਂ ਹੈਗਾ ਹੂੰ ਇਸ ਕਰਾਂਗੇ ਜੀ ਇਹ ਕਿੰਨੇ ਦਿਨ ਚ ਇਹ ਰਿਪੋਰਟ ਕਰੋਗੇ ਬੀ ਗੀ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਦੇ ਸਰ ਹੱਤਾ ਦਸਤ ਦੇ ਲੱਗਦੇ ਦੋ ਟੈਕਨੀਕਲ ਦੇ ਵਿੱਚ ਜਿਹੜਾ ਪੈਂਟ ਕੀ ਦਾ ਸਰਟੀਫਿਕੇਟ ਲੈਣਾ ਸਰ ਉਹ ਕਿੱਥੋਂ ਮਿਲਣਾ ਇਹ ਸਰ ਟੈਕਨੀਕਲ ਸਰਪ੍ਰੀਸ ਕਿੱਥੋਂ ਇਹ ਸਰ ਇਹ ਵੀ ਤੋਂ ਸਾਈਬਰ ਫਲੋਰ ਤੋਂ ਲੈਣਾ ਨਹੀਂ ਜਾਂ ਸਾਡੇ ਇਹ ਆਫਿਸ ਦੇ ਵਿੱਚ ਆਏਗਾ ਬੇਸਿਕਲੀ ਇਹ ਵਿੱਚੋਂ ਜਾਂ ਕਿੱਥੋਂ ਲੈਣ ਦੇ ਮਤਲਬ ਜੇ ਮੋਹਾਲੀ ਆ ਉਹ ਸਰ ਉੱਥੇ ਵੀ ਅਗੇਨ ਸਰ ਜੇ ਜੀ ਮੈਨੂੰ ਇਹਦੇ ਮੈਂ 24 ਘੰਟੇ ਹੀ ਕਢਾ ਦਿੰਨਾ ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਣਾ ਕੀ ਨਾਮ ਤੁਹਾਡਾ ਡੀਐਸਪੀ ਹਰਗੁਰੀਬ ਸਿੰਘ ਡੀਐਸਪੀ ਹਰਗੁਰੀਬ ਸਿੰਘ ਬਠਿੰਡਾ ਮੈਂ ਠੀਕ ਇਹਨਾਂ ਨੂੰ ਬੁਲਾਉਣਾ ਸਰ ਸਰ ਦਾ ਸਟੇਟਸ ਕੋਡ 611 ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ ਜੋ ਭਾਰਾ ਲਈ ਆ ਅਮਰਿੰਦਰ ਸਿੰਘ ਰਾਜਾ ਆਪਣੇ ਜੀ 3 ਤਰੀਕ ਨੂੰ ਲਾਈ ਹੈ ਸਰ 4 ਤਰੀਕ ਨੂੰ ਆਪਕੇ ਦੱਚ ਰਹੀ ਸਰ 3 ਤਰੀਕ ਨੂੰ ਕੰਪਲੀਟ ਮਿਲੀ ਸੀ ਸਰ ਹੂੰ ਤੇ ਤਿੰਨ ਤੋਂ ਬਾਅਦ 4 ਤਰੀਕ ਨੂੰ ਐਚ ਡੀਏ ਲਿਖਣ ਦੀ ਰੈਨ ਲਾਈਨ ਤੋਂ ਬਾਅਦ ਐਸਐਸਪੀ ਸਭ ਲੋਕ ਸਾਈਬਰ ਇਪਰੋਸੇਸ਼ਨ ਦੇ ਚੱਕਰ ਅੱਧਾ ਟ੍ਰੈਸ ओके 4 ਤਰੀਕ ਨੂੰ ਅੱਜ ਤਰੀਕ ਹੋ ਗਈ ਐਸਐਸਪੀ 10 ਸਰ ਇਹ ਸੀ ਇਸ ਤੇ ਪੰਜਾਂ ਦੇ ਵਿੱਚ ਵਿਚਾਲੇ ਕੀ ਕੀਤਾ ਉਹ ਰਿਪੋਰਟ ਚਾਹੀਦੀ ਹੈ ਇਹ ਹੀ ਹੈ ਨਾ ਸੇਕ ਤੇ ਮਦਈ ਤੇ ਸ਼੍ਰੀ ਸਭੀ ਉਸ ਸਿੰਘ ਜੀ ਨੂੰ ਕਾਲ ਕੀਤੀ ਸੀ ਸਰ ਉਹ ਕੱਲੀ ਸ਼ਾਮ ਤੋਂ ਪੇਸ਼ ਹੋਏ ਹੈ ਸਰੀ ਦੇ ਵਿੱਚ ਹੂੰ ਤੇ ਕੱਲ ਉਹਨਾਂ ਨੂੰ ਸਰ ਸੈਕੂਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਰਾਜਵੰਦ ਦੇ ਸਰ ਉਹਦੀ ਲੈਕਚਰ ਦੀ ਪੈਂਟ ਹੈ ਹੂੰ ਇਹ ਆਪ ਨੂੰ ਇੱਕ ਮਿੱਟੀ ਸੀ ਤੁਹਾਡੀ ਤਕਰੀਰ ਬੋਲਦਾ ਸਰਬਜੋਤ ਸਿੰਘ ਤਨਵੀਰ ਸਿੰਘ ਇਹ ਸ਼ਕਤੀ ਨੇ ਆਇਆ ਸੀ ਸਰ ਤੋਂ ਇਹ ਕੱਟਮਾ ਸ਼ਾਮਲ ਤਬਦੀਸ਼ ਹੋ ਗਈ ਜਿਹੜਾ ਤੁਸੀਂ ਸੰਪਰਕ ਕੀਤਾ ਕਰੋ ਕੀਤਾ ਜੀ ਫਿਰ ਅਸੀਂ ਚਾਰ ਜੀਬ ਨੂੰ ਵੀ ਪੈਕ ਕੀਤੀ ਸੀ ਫਾਈਲ ਨੂੰ ਇਹ ਛੇ ਨੂੰ ਵੀ ਸਰਕਾਰ ਨੂੰ ਕੀਤੀ ਸੀ ਫਿਰ ਸਰ ਨਿੱਕੀ ਨੂੰ ਉਹਨਾਂ ਨੂੰ ਦਿੱਤਾ ਸੀ ਤੇ ਸੈ ਉਹਨਾਂ ਦਾ ਜੈਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਉਹ ਲੈ ਲਿਆ ਸੀ ਆਸ਼ੀਸ਼ ਵੀ ਮੰਗ ਕੀਤੀ ਜਿਹਨਾਂ ਸੋਚ ਤੋਂ ਪਤਾ ਲੱਗਾ ਉਸ ਬਾਰੇ ਵੀ ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਉਹਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਹ ਪਰ ਤੁਹਾਡੇ ਕੋਲ ਹੈ ਨਹੀਂ ਸੀ ਫਿਰ ਪਰਚਾ ਕੀਤਾ ਦਰਜ ਕੀਤਾ ਤੇ ਸਰ ਕਹਿੰਦਾ ਸੀ ਕਿ ਵੀਡੀਓ ਫਾਈਲ ਹੋਈ ਸੀ ਦੇਖਿਆ ਅੰਦਰਿਆ ਦਾ ਸੀ ਸਰ ਡਾਊਨਲੋਡ ਵੀ ਕੀਤੀ ਸੀ ਕੁਝ ਹਮਮ ਕੁਝ ਬੰਨਰ ਵਰਤ ਕੇ ਤੇ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਮ ਗਈ ਹੈ ਸਰ ਉਹੀ ओरिजिनल ਦੀ ਜਾਨਣ ਵਾਸਤੇ ਸਰ ਜੀ ਠੀਕ ਇਸ ਸਰ ਅਜੇ ਹੋਰ ਤੇ ਟੈਕਨੀਕਲ ਵੀ ਹੋਣਾ ਇਹਦੇ ਵਿੱਚ ਸਾਰਾ ਜੀ ਪੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਕੋਈ ਉਸ ਜੇ ਸ਼ੇਰਖਾਨੀ ਤਿਆਰੀ ਕਿਥੇ ਇਨਵੈਸਟੀਗੇਸ਼ਨ ਸਬੰਧੀ ਚੀਜ਼ ਸਾਰਾ ਸਾਨੂੰ ਜਿਹੜਾ ਉਹ ਜਿਹੜਾ ਉਹ ਚਾਹੀਦੀ ਡੇਢ ਵੀ ਕਰ ਚੁੱਕੇ ਆ ਇਹਦੇ ਚ ਸਾਨੂੰ ਰੀਡ ਕਿੱਥੇ ਕੀਤੀ ਸਸ ਸਾਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉਥੇ ਤੇ ਉਥੇ ਅਮਰਸਰ ਸਰ ਫਿਰ ਸਾਡੀ ਸਰ ਐਸੀ ਨਾਲ ਸਾਡੇ ਐਸਪੀ ਡੀ ਸਰ ਸੀ ਹੋਰ ਵੀ ਡੀਐਸਪੀ ਸਰ ਬਾਅਦ ਵਿੱਚ ਉਹ ਵੀ ਹੋਇਆ ਤਰੰਤਾਰਨ ਹੈ ਨਹੀਂ ਚੌੜ ਰਲੀ ਤਰੰਤ ਅਨਸਰ ਉੱਥੇ ਜਾ ਕੇ ਦੇਖਿਆ ਸਰ ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਹਾਂ ਹਾਂ ਫਿਰ ਹਾਂਜੀ ਸਰ ਫਿਰ ਜਲਦੀ ਫਿਰ ਸੀਕਵੈਂਸ ਕਰ ਲਾਂਗੇ ਸਰ ਨੂੰ ਕੰਪਲੀਟ ਕਰ ਲਾਂਗੇ ਇਸ ਵਾਰ ਦੇਖੋ ਇਸ ਵਾਰ ਕੱਲ ਹੀ ਤਰੰਤਾਨ ਸੀ ਕੀ ਸੌਕੇ ਪਾਇਆ ਚੱਲ ਚੱਲ ਅਸਰ ਠੀਕ ਹੋ ਗਿਆ ਫੇਰ ਆ ਜਾਓ ਜੀ ਕੱਲ ਨਵਾਂ ਸ਼ਹਿਰ ਸੋਰਸ ਲੱਗੇ ਸਾਡੇ ਸਰ ਜੀ ਪੋਸਟing ਹਾਂ ਜੀ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਹੈ ਉਹ ਕਰ ਲਾਂਗੇ ਸਰ ਉਹ ਸਭ ਕੁਝ ਕਰ ਰਾਜਾ ਯਾਰ ਆਬਨੇ ਹੌਟ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਤੇ ਦੇਖੋ ਕੰਪਲੀਟ ਕੀ ਕੀਤਾ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਾ ਹੀ ਆ ਰੱਬ ਨੇ ਹੁੜ ਤਾਂ ਨਹੀਂ ਹੈਗਾ ਸਰ ਅਸੀਂ ਉਹ ਕਰ ਲੈਂਦੇ ਜੀ ਕੰਮ ਕੀ ਹਾਂ ਕਰਾਂਗੇ ਜੀ ਸਰ ਡੈਫੀਨਿਟਲੀ ਇਹ ਕਿੰਨੇ ਦਿਨਾਂ ਚੀ ਦੀ ਰਿਪੋਰਟ ਕਰੋਗੇ ਬਈ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ 10 ਦਿਨ ਤੇ ਲੱਗ ਜਾਂਦੇ ਲੋ ਟੈਕਨੀਕਲ ਦੇ ਵਿੱਚ ਜਿਹੜਾ ਪੈਕਟ ਵੀ ਦਾ ਸਰਟੀਫਿਕੇਟ ਲੈਣਾ ਸਰ ਉਹ ਜਿੱਥੋਂ ਮਿਲਣਾ ਹੋ ਇਹ ਸਰ ਟੈਕਨੀਕਲ ਸਰ ਤੋਂ ਹੀ ਸੰਭੰਧਿਤ ਕਿੱਥੋਂ ਇਹ ਸਰ ਇਹ ਪਿੱਤੂ ਸਾਈਬਰ ਫਲੋਰ ਤੋਂ ਲੈਵਾਂਗੇ ਜਾਂ ਸਾਡੇ ਡੀਆਈਓ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣ ਦੇਵਾਂ ਜੀ ਜੇ ਮੁਹਾਲੀ ਆ ਉਹ ਸਰ ਉੱਥੇ ਵੀ ਹੈਗੀ ਹੈ ਸਰ ਜੀ ਮੈਨੂੰ ਇਹਦੇ ਮੈਂ 24 ਘੰਟੇ ਕਿਹੜਾ ਦਿੰਨਾ ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਣਾ ਕਰਵਾ ਲੈਣਾ ਜੀ ਸਰ ਅਸੀਂ ਕਰਾ ਲੈਣੀ ਹੂੰ ਕਰਵਾ ਲੈਣੀ ਜੀ ਅਸਾਂ ਉਹਦਾ ਫਾਰਮੈਲਟੀ ਵੀ ਪੂਰੀ ਕਰਨੀ ਹੈ ਭਾਸ਼ਣ ਤਾਂ ਦਿੱਤਾ ਹੀ ਹੈ ਨਾ ਆਪਣੇ ਚੇਤੇ ਪਾਏ ਉਹ ਕਰਵਾ ਲੈਣਾ ਜੀ ਅੱਜ ਤਰੀਕ ਹੀ ਨਹੀਂ ਹੋ ਕੇ 10 ਇਹ ਤੁਸੀਂ ਕਰੀਏਗਾ ਬਿਲਕੁਲ ਇਹਨੇ ਵੀ ਆਪ ਹੀ ਆਪਣੇ ਵਰਕਲੋਡ ਇਹਦਾ ਹੈਗਾ ਸਾਡੇ ਕੋਲ ਸਕੂਲ ਸਰ ਅਸੀਂ ਇਹ ਸਭ ਕਰ ਲੈਣਾ ਕੰਪਲੀਟ ਜਿਹੜਾ ਹੈ 100% ਅਸੀਂ ਰੈਸਵੀ ਕਰਾਂਗੇ ਡੀਐਸਪੀ ਸਾਹਿਬ ਦੇਖੋ ਸਰਦਾਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਣ ਤਾਣ ਸੀ ਤੇ ਉਸ ਤੋਂ ਬਾਅਦ ਅੱਠ ਵਾਰ ਦੀ ਐਮਪੀ ਐਮਪੀ ਸਰ ਮਿਨਿਸਟਰ ਸਾਹਿਬ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ ਚ ਤੇ ਜਲੌਰ ਤੋਂ ਐਮਪੀ ਬਣ ਗਿਆ ਯਾਦ ਹਾਂਜੀ ਸਰ ਲੜੇ ਐਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਜਸਥਾਨ ਨੇ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐਜੂਕੇਟਿਡ ਪਰਸਨ ਹੈ ਸਰ ਉਸ ਟਾਈਮ ਤੇ ਐਮਏ ਇਹ ਤੇ ਕਿ ਵੀ ਸਰ ਕਾ ਪੀ ਐਚ ਡੀ ਬੰਬੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾफी ਲੈਂਗੁਏਜ ਤੇ ਉਤਨੀ ਨਦੀ ਪਕੜ ਸੀ ਇੰਗਲਿਸ਼ ਦਾ ਫਲੂ ਪਹੁੰਚਾਦਾ ਸੀ ਦੇਖ ਲਓ ਜੀ ਬਹੁਤ ਸੋਹਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਇਨਸਾਫ ਦਵਾਉਂਦੇ ਰਹੇ ਹਾਂਜੀ ਉਹਨੂੰ ਉਹਦੀ ਉਹ ਜਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋੜਾ ਸਰ ਇਹਨਾਂ ਜੀ ਜਦੋਂ ਬੰਦੇ ਦਾ ਜਦੋਂ ਕਹਿ ਦिए ਮਾੜਾ ਟਾਈਮ ਆਇਆ ਨਾ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਉਹ ਨਕਲ ਹੋਈ ਨਹੀਂ ਨਾ ਕੁਝ ਤਾਂ ਕਹਿ ਦਿਆ ਪੀਨਾਂ ਨੇ ਬੜਾ ਉਹ ਆਪਣੀ ਲੈਂਗੁਏਜ ਜਿਹੜੀ ਗਲਤੀ ਇਸ ਮਾਮਲੇ ਦੇ ਵਿੱਚ ਸਰ ਬਿਲਕੁਕੁਲ ਨਹੀਂ ਹੋਏਗੀ ਜੀ ਇਹ ਸਾਨੂੰ ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ ਤੇ ਡੇਲੀ ਅਪਡੇਟ ਦੇ ਪਾਵਾਂ ਤੁਹਾਨੂੰ ਨਹੀਂ ਸਰ ਡੇਲੀ ਅਪਡੇਟ ਨਾ ਪਾਵੇ ਜੀ ਅਸੀਂ ਪਹਿਲਾਂ ਤੁਹਾਨੂੰ ਹੀ ਕਿੰਨੇ ਦਿਨ ਤੇ ਦੱਸਕੋ 60 ਦਿਨ ਦੇ ਵਿੱਚ ਅਸੀਂ ਇਹ ਇਨਵੈਸਟੀਗੇਸ਼ਨ ਕੋਈ ਕਰਨੀ ਕਰਨੀ ਹੈ ਜੀ ਐਸਐਸਐਸ ਐਕਟ ਲੱਗਿਆ ਸਰ ਉੱਚੇ ਸੀ 60 ਦਿਨ ਦੇ ਵਿੱਚ ਕੰਪਲੀਟ ਕਰਨੀ ਆਈ ਸੀ ਸਾਰੀ ਇਨਵੈਸਟੀਗੇਸ਼ਨ ਜੀ ਉਹ ਕਰ ਲੈਣੀ ਚਾਹੀਦੀ ਸੀ ਜੀ ਸਾਡੇ ਟੀਮ ਆ ਸਰਪਨੀਆਂ ਮਦਦ ਕੋਈ ਸਰੋ ਇਹ ਸਭ ਕੁਝ ਹੋ ਰਿਹਾ ਕਿੰਨੇ ਦਿਨ ਵਿਕਤੰ ਦੇ ਦਿਨ ਨਹੀਂ 20 ਇਹ ਤਾਂ ਇਦਾਂ ਆ ਵੀ ਬੋਤ ਸਰ ਇਨਵੈਸਟੀਗੇਸ਼ਨ ਇਸ 60 ਦਿਨ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇਦਾਂ ਆ ਨਾ ਬਈ ਬਈ ਜਿਦਾ ਖਰਗੋਸ਼ ਭੱਜਿਆ ਨਾ ਕੋਲੇ ਮਦਾਂ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗੜੀ ਫੜ ਲੈ। ਨਿਸਤ ਤੁਸੀਂ ਫਿਕਰੀ ਨਾ ਕਰੋ ਇਹ ਕਿ ਇਹ ਸਰਟੀਫਿਕੇਟ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਹੋਰਗਾ ਮੈਂ ਕਰਕੇ ਮੈਂ ਬੀਗ ਆਪਣੇ ਅਸਐਸ ਵੀ ਮੈਂ ਵਿਸ਼ਵਾਸ ਹੋਰਨਾ ਤੇ ਸਭ ਨੇ ਵੀ ਕਿਹਾ ਸੀ ਵੀ ਬਿਲਕੁਲ ਕਰਕੇ ਦਿਖਾ ਦੇ। ਬੀ ਤਰੀਖ ਠੀਕ 19 ਸੌਰੀ ਅ ਨਵੰਬਰ रवर बीनू आ गया, गया। केस लगेगा उन्हीं लग गया, तरीक ਕਮੀ ਨਾ ਰੱਖਿਆ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਡੀ ਦੇ ਚਤੇ ਨਾਲ ਹੈ